ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਮੈਂ NavneetSinghWadhwa। ਅੰਮ੍ਰਿਤਪਾਲ ਦੀ ਜ਼ਮਾਨਤ ਨੂੰ ਲੈ ਕੇ, ਪੈਰੋਲ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਸੁਣਵਾਈ ਹੋ ਰਹੀ ਹੈ ਔਰ ਲਗਾਤਾਰ ਤਾਰੀਖ ਤੇ ਤਾਰੀਖ ਜਿਹੜੀ ਹੈ ਅੱਗੇ ਪੈਂਦੀ ਨਜ਼ਰ ਆ ਰਹੀ ਹੈ ਔਰ ਅੱਜ ਇੱਕ ਵਾਰ ਫਿਰ ਤੋਂ ਅਗਲੀ ਤਰੀਕ ਪੈ ਗਈ ਹੈ। ਯਾਨੀ ਕਿ ਅੱਜ ਜੋ ਸੁਣਵਾਈ ਹੋਈ ਸੀ ਪੈਰੋਲ ਨੂੰ ਲੈ ਕੇ, ਉਮੀਦ ਇਹ ਕੀਤੀ ਜਾ ਰਹੀ ਸੀ ਕਿ ਸ਼ਾਇਦ ਅੱਜ ਕੋਈ ਫੈਸਲਾ ਹੋ ਸਕਦਾ ਹੈ, ਯਾਨੀ ਕਿ ਆਈਦਰ ਯੈਸ ਔਰ ਆਈਦਰ ਨੋ, ਯਾਨੀ ਕਿ ਜਾਂ ਤਾਂ ਪੈਰੋਲ ਮਿਲ ਸਕਦੀ ਹੈ ਜਾਂ ਸਿੱਧੇ ਤੌਰ ਤੇ ਅਰਜ਼ੀ ਨੂੰ ਖਾਰਜ ਕਰ ਦਿੱਤਾ ਜਾਏਗਾ। ਪਰ ਅੱਜ ਵੀ ਹਾਈ ਕੋਰਟ ਦੇ ਵਿੱਚ ਮਸਲਾ ਜਿਹੜਾ ਅੱਧ ਵਿਚਕਾਰ ਲਟਕਦਾ ਨਜ਼ਰ ਆਇਆ ਹੈ, ਯਾਨੀ ਕਿ ਅਗਲਾ ਜਿਹੜਾ ਤਰੀਕ ਹੈ ਸੋਮਵਾਰ ਦੀ ਜਿਹੜੀ ਹੈ ਉਸ ਪੂਰੇ ਮਾਮਲੇ ਨੂੰ ਲੈ ਕੇ ਪੈ ਗਈ ਹੈ। ਪਰ ਸਵਾਲ ਵੱਡਾ ਹੈ ਕਿ ਆਖਿਰਕਾਰ ਤਰੀਕ ਪਈ ਕਿਉਂ ਔਰ ਪੰਜਾਬ ਸਰਕਾਰ ਵੱਲੋਂ ਕੀ ਕੁਝ ਬਿਆਨ ਆਪਣੇ ਦਿੱਤੇ ਗਏ, ਕਿਉਂਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਪਿਛਲੀ ਸੁਣਵਾਈ ਦੌਰਾਨ ਇੱਕ ਹੋਰ ਤਰਕ ਜਿਹੜਾ ਅੰਮ੍ਰਿਤਪਾਲ ਦੇ ਵਕੀਲਾਂ ਵੱਲੋਂ ਦਿੱਤਾ ਗਿਆ ਸੀ ਕਿ ਆਖਰਕਾਰ ਤੀਜੀ ਵਾਰੀ ਐਨਐਸਏ ਕਿਉਂ ਲਾਈ ਗਈ, ਉਹਦਾ ਆਧਾਰ ਕੀ ਹੈ। ਯਾਨੀ ਕਿ ਪਹਿਲੀ ਵਾਰ ਜਦੋਂ ਐਨਐਸਏ ਲੱਗੀ, ਜੋ ਤੱਥ ਸੀਗੇ ਉਹਨਾਂ ਨੂੰ ਕੈਰੀ ਫਾਰਵਰਡ ਕਰਕੇ ਤੁਸੀਂ ਦੂਜੀ ਵਾਰੀ ਲਾਤੀ, ਫਿਰ ਤੀਜੀ ਵਾਰ ਵੀ ਲਾਤੀ, ਜਦਕਿ ਜਦੋਂ ਵੀ ਕਿਸੇ ਤਰ੍ਹਾਂ ਦਾ ਇਹ ਮਸਲਾ ਹੁੰਦਾ ਹੈ ਕਿ ਰਿਵਿਊ ਕੀਤਾ ਜਾਂਦਾ ਹੈ, ਰਿਵਿਊ ਕਰਨ ਤੋਂ ਬਾਅਦ ਐਨਐਸਏ ਲਾਈ ਜਾਂਦੀ ਹੈ। ਪਰ ਇਹ ਜਾਣਕਾਰੀ ਦਿੱਤੀ ਜਾਏ ਕਿ ਕਿਹੜੇ ਤੱਥਾਂ ਦੇ ਆਧਾਰ ਤੇ ਰਿਪੋਰਟ ਬਣਾ ਕੇ ਤੀਜੀ ਵਾਰ ਜਿਹੜੀ ਹੈ ਐਨਐਸਏ ਲਾਈ ਗਈ। ਸੋ ਉਹਦੇ ਬਾਰੇ ਕੁਝ ਵੱਡੇ ਖੁਲਾਸੇ ਜਾਂ ਕਹਿ ਲਓ ਕਿ ਕੁਝ ਤੱਥ ਜਿਹੜੇ ਪੰਜਾਬ ਸਰਕਾਰ ਨੇ ਅੱਜ ਹਾਈ ਕੋਰਟ 'ਚ ਰੱਖੇ ਨੇ। ਪਰ ਸਭ ਤੋਂ ਵੱਡੀ ਗੱਲ ਹੈ ਕਿ ਸੋਮਵਾਰ ਦੀ ਤਰੀਕ ਪੈ ਗਈ ਹੈ, ਯਾਨੀ ਕਿ 15 ਤਰੀਕ ਨੂੰ ਹੁਣ ਪੂਰੇ ਮਾਮਲੇ ਦੀ ਸੁਣਵਾਈ ਹੋਏਗੀ। 11 ਨੂੰ ਅੱਜ ਸੁਣਵਾਈ ਹੋਈ ਸੀ, 12 ਸ਼ੁੱਕਰਵਾਰ, 13, 14 ਸ਼ਨੀਵਾਰ, ਐਤਵਾਰ ਤੇ 15 ਤਰੀਕ ਨੂੰ ਸੋਮਵਾਰ ਔਰ 19 ਤਰੀਕ ਤੱਕ ਦਾ ਸੈਸ਼ਨ ਇਹ ਪਾਰਲੀਮੈਂਟ ਦਾ ਹੈ, ਜਿਹਦੇ ਵਿੱਚ ਜਾਣ ਦੇ ਲਈ ਇਜਾਜ਼ਤ Amritpal Singh ਵੱਲੋਂ ਮੰਗੀ ਗਈ ਸੀ ਪੈਰੋਲ ਦੀ। ਹੁਣ ਮੈਂ ਮਸਲੇ ਤੇ ਆਨਾ, ਹੁਣ ਧਿਆਨ ਨਾਲ ਸੁਣਿਓ ਕਿਉਂਕਿ ਹੁਣ ਖਬਰ ਸੁਣਨ ਵਾਲੀ ਹੈ ਕਿ ਆਖਰਕਾਰ ਪੈਰੋਲ ਕਿਉਂ ਨਹੀਂ ਦਿੱਤੀ ਜਾ ਰਹੀ, ਤਰਕ ਅੱਜ ਕੀ ਕੁਝ ਦਿੱਤੇ ਗਏ ਨੇ। ਹਾਲਾਂਕਿ ਅੱਜ ਵੀ ਕੋਰਟ ਨੇ ਇਹ ਜਿਹੜੀ ਅਗਲੀ ਸੁਣਵਾਈ ਪਾਈ ਹੈ ਸੋਮਵਾਰ ਦੀ, ਉਹ ਤੇ ਇਲਾਵਾ ਅੱਜ ਕੋਰਟ ਨੇ ਇਹ ਵੀ ਕਹਿਤਾ ਕਿ ਅਸੀਂ ਨਹੀਂ ਦੇ ਸਕਦੇ, ਯਾਨੀ ਕਿ ਨੋ ਵੀ ਨਹੀਂ ਕੀਤੀ ਪਰ ਸੁਣਵਾਈ ਅੱਗੇ ਵੀ ਪਾਤੀ। ਸੋ ਮੈਂ ਉਹ ਜਾਣਕਾਰੀ ਦੇ ਰਿਹਾ ਅੱਜ ਕੋਰਟ 'ਚ ਹੋਇਆ ਕੀ ਹੈ। ਦਰਅਸਲ ਅੰਮ੍ਰਿਤਪਾਲ ਵੱਲੋਂ ਜਿਹੜਾ ਪਾਰਲੀਮੈਂਟ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਨੂੰ ਲੈ ਕੇ ਪੈਰੋਲ ਦੀ ਇਜਾਜ਼ਤ ਮੰਗੀ ਗਈ ਸੀ, ਉਸ ਤੇ ਅੱਜ ਵੀ ਸੁਣਵਾਈ ਹੋਈ ਹੈ ਔਰ ਅਦਾਲਤ ਨੇ ਸਾਫ਼ ਕਹਿ ਦਿੱਤਾ ਹੈ ਕਿ ਉਹ ਕਿਸੇ ਵੀ ਬੰਦੀ ਨੂੰ ਪਾਰਲੀਮੈਂਟ ਸੈਸ਼ਨ ਦੇ ਵਿੱਚ ਸੱਦਣ ਜਾਂ ਜਾਣ ਦੀ ਅਧਿਕਾਰ ਨਹੀਂ ਰੱਖਦੀ। ਯਾਨੀ ਕਿ ਅਦਾਲਤ ਕੋਲ ਕੋਈ ਅਧਿਕਾਰ ਨਹੀਂ ਹੈ ਕਿ ਉਹ ਕਿਸੇ ਵੀ ਬੰਦੀ ਨੂੰ ਪਾਰਲੀਮੈਂਟ ਦੇ ਵਿੱਚ ਜਾਣ ਦੀ ਇਜਾਜ਼ਤ ਦੇਵੇ। ਕਈ ਹੋਰ ਪੁਰਾਣੇ ਕੇਸਾਂ ਦਾ ਹਵਾਲਾ ਇਸ ਪੂਰੀ ਸੁਣਵਾਈ ਦੇ ਦੌਰਾਨ ਉਹ ਕੋਰਟ ਵੱਲੋਂ ਦਿੱਤਾ ਗਿਆ।
ਪਰ ਇੱਕ ਸਵਾਲ ਇੱਥੇ ਵੱਡਾ ਹੈ, ਜੋ ਬਤੌਰ ਪੱਤਰਕਾਰ, ਮੈਂ ਕਿਸੇ ਦਾ ਇੱਥੇ ਪੱਖ ਨਹੀਂ ਲੈ ਰਿਹਾ, ਪਰ ਬਤੌਰ ਪੱਤਰਕਾਰ ਤੇ ਬਤੌਰ ਮਨੁੱਖੀ ਅਧਿਕਾਰਾਂ ਦੇ ਮੈਂ ਇਹ ਗੱਲ ਕਹਿਣਾ ਕਿ ਫਿਰ ਇੰਜੀਨੀਅਰ ਰਾਸ਼ਿਦ ਨੂੰ ਕਿਹੜੇ ਆਧਾਰ ਤੇ ਜ਼ਮਾਨਤ ਜਾਂ ਪੈਰੋਲ ਦੇ ਕੇ ਪਾਰਲੀਮੈਂਟ 'ਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਗਈ? ਜੇ ਹਾਈ ਕੋਰਟ ਇਹ ਕਹਿ ਰਿਹਾ ਕਿ ਅਦਾਲਤ ਕੋਲ ਕੋਈ ਅਧਿਕਾਰ ਨਹੀਂ ਕਿ ਕਿਸੇ ਬੰਦੀ ਨੂੰ ਪਾਰਲੀਮੈਂਟ 'ਚ ਜਾਣ ਦੀ ਇਜਾਜ਼ਤ ਉਹ ਦੇ ਸਕੇ, ਫਿਰ ਹੁਣ ਤੱਕ ਚਾਰ ਸੁਣਵਾਈਆਂ, ਮੈਂ ਕੋਰਟ ਦੀ ਪ੍ਰੋਸੀਡਿੰਗ ਤੇ ਸਵਾਲ ਨਹੀਂ ਖੜ੍ਹੇ ਕਰ ਰਿਹਾ, ਮੈਂ ਆਪਣਾ ਇੱਥੇ ਇੱਕ ਤਰਕ ਦੇ ਰਿਹਾ, ਮੇਰਾ ਨਿੱਜੀ ਤਰਕ ਹੈ ਕਿ ਜੇ ਚਾਰ ਸੁਣਵਾਈਆਂ ਤੁਸੀਂ ਟਾਲਦੇ ਗਏ, ਟਾਲਦੇ ਗਏ, ਟਾਲਦੇ ਗਏ ਔਰ ਅੱਜ ਤੁਸੀਂ ਇਹ ਕਹਿ ਰਹੇ ਹੋ ਕਿ ਕੋਰਟ ਦੇ ਕੋਲ ਕੋਈ ਅਧਿਕਾਰ ਨਹੀਂ ਕਿ ਕਿਸੇ ਬੰਦੀ ਨੂੰ ਐਵੇਂ ਪੈਰੋਲ ਦੇ ਕੇ ਜਾਂ ਬਾਹਰ ਕੱਢ ਕੇ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ, ਤੇ ਫਿਰ ਇੰਜੀਨੀਅਰ ਰਾਸ਼ਿਦ ਨੂੰ ਕਿਹੜੇ ਤਰਕਾਂ ਤੇ, ਕਿਹੜੇ ਆਧਾਰ ਤੇ ਆਖਿਰਕਾਰ ਪੈਰੋਲ ਜਾਂ ਜ਼ਮਾਨਤ ਦੇ ਕੇ ਪਾਰਲੀਮੈਂਟ ਦੇ ਮੌਨਸੂਨ ਸੈਸ਼ਨ ਦੇ ਵਿੱਚ ਜਾਣ ਦੀ ਇਜਾਜ਼ਤ ਦਿੱਤੀ ਗਈ ਸੀ? ਇੱਕ ਕਾਨੂੰਨੀ ਤਰਕ ਹੈ ਇਹ। ਹੁਣ ਅੰਮ੍ਰਿਤਪਾਲ ਦੇ ਵਕੀਲਾਂ ਨੂੰ ਸਮਝਣਾ ਹੋਏਗਾ ਕਿ ਅੱਜ ਉਹਨਾਂ ਨੇ ਇਹ ਤਰਕ ਨਹੀਂ ਦਿੱਤੇ ਔਰ ਜੇ ਦਿੱਤੇ ਤੇ ਉਹਦੇ ਤੇ ਕੋਰਟ ਨੇ ਕੀ ਹਵਾਲਾ ਦਿੱਤਾ, ਜੋ ਹੁਣ ਤੱਕ ਵਿਉਰਾ ਇਸ ਹੀਅਰਿੰਗ ਦੇ ਪੇਪਰ ਦੇ ਵਿੱਚ ਨਹੀਂ ਹੈ। ਫਿਰ ਉਸ ਤੋਂ ਬਾਅਦ ਅੱਗੇ ਚੱਲਣਾ, ਪਰ ਜੋ ਪੰਜਾਬ ਸਰਕਾਰ ਨੇ ਕਿਹਾ ਨਾ, ਉਹ ਤੁਹਾਡੇ ਲਈ ਸਮਝਣਾ, ਪੰਜਾਬ ਲਈ ਸਮਝਣਾ ਬਹੁਤ ਜ਼ਰੂਰੀ ਹੈ। ਪਰ ਉਸ ਤੋਂ ਪਹਿਲਾਂ ਫਿਰ ਇੱਕ ਗੱਲ ਹੋਰ ਕੋਰਟ ਨੇ ਕਹੀ। ਕੋਰਟ ਨੇ ਇਸ ਪੂਰੀ ਸੁਣਵਾਈ ਦੇ ਦੌਰਾਨ ਜਿਹੜੇ ਵਕੀਲ ਉੱਥੇ ਮੌਜੂਦ ਸੀ ਅੰਮ੍ਰਿਤਪਾਲ ਦੇ, ਉਹਨਾਂ ਨੂੰ ਪੁੱਛਿਆ ਕਿ ਭਈ ਇਹ ਦੱਸੋ ਕਿ ਸੰਸਦ ਦੇ ਵਿੱਚ ਤੁਸੀਂ ਕਿਹਾ ਕਿ ਉਹਨਾਂ ਨੇ ਆਪਣੇ ਇਲਾਕੇ ਦੇ ਮਸਲੇ ਚੁੱਕਣੇ ਨੇ, ਉਹਨਾਂ ਨੇ ਜਿਹੜੀਆਂ ਹੜ੍ਹਾਂ ਆਈਆਂ ਸੀ ਉਹਦੀ ਗੱਲ ਕਰਨੀ ਹੈ, ਤੇ ਉਹਦੇ ਲਈ ਤੁਹਾਡੀ ਕੀ ਤਿਆਰੀ ਹੈ, ਕੀ ਤੁਸੀਂ ਕੋਈ ਤਿਆਰੀ ਕੀਤੀ ਹੈ? ਜਿਸ ਤੋਂ ਬਾਅਦ ਵਕੀਲ ਨੇ ਕਿਹਾ ਕਿ ਤਿਆਰੀ ਅਸੀਂ ਕਰਾਂਗੇ ਜਾਂ ਸਾਡੇ ਮੁਵੱਕਲ ਯਾਨੀ ਕਿ Amritpal Singh ਨੇ ਕਰਨੀ ਹੈ? ਉਹਨਾਂ ਨੂੰ ਅਸੀਂ ਮਿਲੇ ਨਹੀਂ, ਉਹਨਾਂ ਨੂੰ ਉਹ ਜਾਣਕਾਰੀ ਦਿੱਤੀ ਨਹੀਂ। ਜੇ ਜਾਣਕਾਰੀ ਦੇਵਾਂਗੇ ਤਾਂ ਮੈਂ ਤਿਆਰੀ ਦੀ ਗੱਲ ਤੁਹਾਡੇ ਨਾਲ ਕਰ ਸਕਦਾ, ਪਰ ਫਿਲਹਾਲ ਜਦੋਂ ਕੋਈ ਮੁਲਾਕਾਤ ਹੀ ਨਹੀਂ ਹੋਈ ਹੈ, ਤੁਸੀਂ ਪਰਮਿਸ਼ਨ ਦਿਓ, ਤੁਸੀਂ ਪੈਰੋਲ ਦਿਓ, ਅਸੀਂ ਉਹਨਾਂ ਨਾਲ ਮੁਲਾਕਾਤ ਕਰਕੇ ਉਹ ਸਾਰੀ ਤਿਆਰੀ ਉਹਨਾਂ ਨੂੰ ਦੱਸ ਦਾਂਗੇ, ਉਹਨਾਂ ਨੇ ਜਾ ਕੇ ਗੱਲ ਕਰ ਲੈਣੀ ਹੈ। ਤੋ ਅੱਜ ਕੋਰਟ ਨੇ ਇੱਕ ਪਾਸੇ ਇਹ ਕਿਹਾ ਕਿ ਭਈ ਅਸੀਂ ਇਜਾਜ਼ਤ ਨਹੀਂ ਦੇ ਸਕਦੇ, ਪਰ ਡੇਟ ਵੀ ਅਗਲੀ ਪਾਤੀ, ਕਈ ਹੋਰ ਕੇਸਾਂ ਦਾ ਤਰਕ ਦਿੱਤਾ, ਪਰ ਨਾਲ ਦੇ ਨਾਲ ਵਕੀਲਾਂ ਨੂੰ ਵੀ ਸਵਾਲ ਪੁੱਛ ਲਿਆ, ਦੱਸੋ ਜੀ ਤੁਹਾਡੀ ਤਿਆਰੀ ਕੀ ਹੈ? ਸਵਾਲ ਹੈ ਕਿ ਇਹ ਗੱਲ ਪਹਿਲੇ ਦਿਨ ਵੀ ਕੀਤੀ ਜਾ ਸਕਦੀ ਸੀ। ਜਿਸ ਦਿਨ ਪਹਿਲੇ ਦਿਨ ਸੁਣਵਾਈ ਹੋਈ, ਤੁਸੀਂ ਕਿਹਾ ਜੀ ਦੱਸੋ ਕਿਹੜੇ ਮਸਲੇ ਚੱਕਣੇ ਆ, ਤਾਂ ਇਹ ਗੱਲ ਹੋਈ। ਤੇ ਜਾਂ ਤੇ ਤੁਸੀਂ ਕਹਿੰਦੇ ਕਿ ਭਾਈ ਤਿਆਰੀ ਕਰਨ ਲਈ ਮੁਵੱਕਿਲ ਕੋਲ ਸਮਾਨ ਭੇਜ ਦਿਓ, ਇੱਕ ਬੰਦਾ ਚਲੇ ਜਾਓ, ਪਰਮਿਸ਼ਨ ਦੇਖਣੇ ਅੱਗੇ ਮਿਲਦੀ ਨਹੀਂ ਮਿਲਦੀ। ਪਰ ਅੱਜ ਕੋਰਟ ਨੇ ਕੀ ਕਹਿਤਾ ਕਿ ਜੀ ਦੱਸੋ ਤੁਹਾਡੀ ਤਿਆਰੀ ਕੀ ਹੈ। ਮਤਲਬ ਮੈਂ ਅੱਜ ਥੋੜ੍ਹਾ ਜਿਹਾ ਹੈਰਾਨ ਹਾਂ ਇਸ ਸੁਣਵਾਈ ਤੇ। ਮੈਂ ਬਾਰ-ਬਾਰ ਕਹਿ ਰਿਹਾ ਕਿਸੇ ਦਾ ਪੱਖ ਨਹੀਂ ਹੈ, ਪਰ ਗੱਲ ਮਨੁੱਖੀ ਅਧਿਕਾਰਾਂ ਦੀ ਹੈ, ਗੱਲ ਇੱਕ ਮੈਂਬਰ ਪਾਰਲੀਮੈਂਟ ਦੇ ਹਲਕੇ ਦੇ ਲੋਕਾਂ ਦੇ ਹੱਕਾਂ ਦੀ, ਉਹਨਾਂ ਦੀ ਨੁਮਾਇੰਦਗੀ ਦੀ ਹੈ। ਫਿਰ ਹੁਣ ਆਓ ਜੀ ਪੰਜਾਬ ਸਰਕਾਰ ਤੇ। ਮਾਣਯੋਗ ਪੰਜਾਬ ਸਰਕਾਰ ਤੋਂ ਜਦੋਂ ਇਹ ਗੱਲ ਹੋਈ ਸੀ ਨਾ ਕਿ ਤੀਜੀ ਵਾਰੀ ਡਿਟੈਂਸ਼ਨ ਦਾ ਆਰਡਰ ਜਿਹੜਾ ਤੁਸੀਂ ਦਿੱਤਾ, ਯਾਨੀ ਕਿ ਜਿਹੜੀ NSA ਤੀਜੀ ਵਾਰ ਲਾਈ, ਉਹਦਾ ਆਧਾਰ ਕੀ ਹੈ?
ਤੇ ਸਰਕਾਰ ਨੇ ਅਦਾਲਤ ਦੇ ਵਿੱਚ ਜੋ ਤੱਥ ਪੇਸ਼ ਕੀਤੇ ਨੇ, ਉਹਦੇ ਮੁਤਾਬਕ ਅੰਮ੍ਰਿਤਪਾਲ ਸਮਾਜ ਵਿਰੋਧੀ ਅਨਸਰਾਂ, ਗੈਂਗਸਟਰਾਂ ਤੇ ਖਾਲਿਸਤਾਨੀ ਜਥੇਬੰਦੀਆਂ ਦੇ ਸੰਪਰਕ ਵਿੱਚ ਸੀ। ਇਹ ਤਰਕ ਪੰਜਾਬ ਸਰਕਾਰ ਨੇ ਅੱਜ ਕੋਰਟ 'ਚ ਦਿੱਤਾ ਹੈ ਕਿ ਜਿਹੜਾ ਅੰਮ੍ਰਿਤਪਾਲ ਹੈ, ਉਹ ਇੱਕ ਤੇ ਅਸਮਾਜਿਕ ਅਨਸਰ, ਯਾਨੀ ਕਿ ਸ਼ਰਾਰਤੀ ਅਨਸਰ ਜਿਹਨੂੰ ਕਹਿ ਦਿੰਦੇ ਆ ਉਹ, ਫਿਰ ਗੈਂਗਸਟਰਸ ਤੇ ਖਾਲਿਸਤਾਨੀ ਜਿਹੜੀ ਜਥੇਬੰਦੀਆਂ ਨੇ ਉਹਨਾਂ ਦੇ ਸੰਪਰਕ 'ਚ ਸੀ। ਔਰ ਉਸ ਤੋਂ ਵੱਡੀ ਗੱਲ ਜਿਹੜੀ ਅੱਗੇ ਕਹੀ, ਉਹ ਕਹਿੰਦੇ ਕਿ ਸੰਪਰਕ 'ਚ ਤੇ ਸੀ ਤੇ ਨਾਲ ਹੀ 15 ਲੋਕਾਂ ਦੇ ਕਤਲ ਦਾ ਪਲਾਨ ਵੀ ਬਣਾ ਰਿਹਾ ਸੀ। ਉਹ 15 ਲੋਕ ਕੌਣ ਨੇ ਜਿਨ੍ਹਾਂ ਦੇ ਕਤਲ ਦਾ ਪਲਾਨ ਅੰਮ੍ਰਿਤਪਾਲ ਬਣਾ ਰਿਹਾ ਸੀ? ਇਹ ਤਰਕ ਪੰਜਾਬ ਸਰਕਾਰ ਨੇ ਦਿੱਤਾ ਹੈ ਕਿ ਉਹ 15 ਲੋਕਾਂ ਦੇ ਕਤਲ ਦਾ ਪਲਾਨ ਵੀ ਬਣਾ ਰਿਹਾ ਸੀ। ਇਸ ਸੰਬੰਧ ਦੇ ਵਿੱਚ ਪੰਜਾਬ ਦੇ ਸਾਰੇ ਐਸਐਸਪੀ ਨੂੰ ਅਲਰਟ ਮੈਸੇਜ ਵੀ ਜਾਰੀ ਕੀਤੇ ਗਏ ਸੀ। ਯਾਨੀ ਕਿ ਪਹਿਲਾਂ ਦੀ ਇੱਕ ਰਿਪੋਰਟ ਉਹਨਾਂ ਨੇ ਰੱਖੀ ਕਿ ਸਾਡੇ ਕੋਲ ਇਹ ਫੀਡਬੈਕ ਆਇਆ, ਕੁਝ ਇਨਪੁਟਸ ਆਏ, ਜਿਸ ਤੋਂ ਬਾਅਦ ਅਸੀਂ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਨੂੰ ਅਲਰਟ ਜਾਰੀ ਕਰ ਦਿੱਤਾ ਸੀ ਉਹਨਾਂ 15 ਲੋਕਾਂ ਨੂੰ ਲੈ ਕੇ ਖਾਸ ਤੌਰ ਤੇ। ਫਿਰ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਅਦਾਲਤ ਦੇ ਵਿੱਚ ਜੋ ਹੋਰ ਕਿਹਾ ਕਿ Amritpal Singh ਨੂੰ ਸੰਸਦ ਇਜਲਾਸ 'ਚ ਭੇਜਣਾ ਕੌਮੀ ਸੁਰੱਖਿਆ ਲਈ ਖਤਰਾ ਹੋ ਸਕਦਾ ਹੈ। ਪੰਜਾਬ ਸਰਕਾਰ ਨੇ ਕਿਹਾ ਕਿ ਬਈ ਜੇ ਅੰਮ੍ਰਿਤਪਾਲ ਪਾਰਲੀਮੈਂਟ 'ਚ ਜਾਂਦਾ ਹੈ ਤੇ ਉਹਦੇ ਨਾਲ ਕੌਮੀ ਸੁਰੱਖਿਆ ਤੇ, ਰਾਸ਼ਟਰੀ ਸੁਰੱਖਿਆ ਤੇ ਇੱਕ ਵੱਡਾ ਖਤਰਾ ਹੋ ਸਕਦਾ ਹੈ। ਕਿਵੇਂ? ਉਹ ਕਹਿੰਦੇ ਨੇ ਕਿ ਐਸੇ ਵਜ੍ਹਾ ਕਰਕੇ ਪੈਰੋਲ ਜਾਂ ਜ਼ਮਾਨਤ ਦੇਣ ਦਾ ਇਨਕਾਰ ਅਸੀਂ ਲਗਾਤਾਰ ਕਰ ਰਹੇ ਹਾਂ। ਯਾਨੀ ਕਿ ਐਸੇ ਕਰਕੇ ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਨਾ ਦਿਓ ਪੈਰੋਲ, ਕਿਉਂਕਿ ਜੇ ਇਹ ਪਾਰਲੀਮੈਂਟ 'ਚ ਜਾ ਕੇ ਬੋਲਦਾ ਤੇ ਉਹਦੇ ਨਾਲ ਕੌਮੀ ਸੁਰੱਖਿਆ ਨੂੰ ਖਤਰਾ ਹੋ ਸਕਦਾ। ਸਰਕਾਰ ਨੇ ਕਿਹਾ ਕਿ ਜੇ ਉਹ ਸੰਸਦ ਵਿੱਚ ਗਿਆ ਤਾਂ ਉਹ ਸਪੀਕਰ ਵੀ ਉਹਨਾਂ ਨੂੰ ਰੋਕ ਨਹੀਂ ਪਾਉਣਗੇ ਔਰ ਉਹ ਦੇਸ਼ ਵਿਰੋਧੀ ਤੱਤਵਾਂ ਦੇ ਪੱਖ 'ਚ ਬਿਆਨ ਦੇ ਸਕਦਾ, ਜਿਸ ਕਰਕੇ ਗੰਭੀਰ ਹਾਲਾਤ ਪੈਦਾ ਹੋ ਸਕਦੇ ਨੇ। ਯਾਨੀ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਜੇ ਪਾਰਲੀਮੈਂਟ 'ਚ ਅੰਮ੍ਰਿਤਪਾਲ ਚਲਾ ਗਿਆ ਤੇ ਉਹ ਜਦੋਂ ਬੋਲਣਾ ਸ਼ੁਰੂ ਕਰੇਗਾ ਤੇ ਸਪੀਕਰ ਵਿਚਕਾਰ ਰੋਕ ਨਹੀਂ ਸਕਦੇ ਔਰ ਉਹ ਆਪਣੇ ਬਿਆਨਾਂ ਦੇ ਵਿੱਚ ਦੇਸ਼ ਵਿਰੋਧੀ ਅਨਸਰਾਂ ਦੇ ਪੱਖ 'ਚ ਬਿਆਨ ਦੇ ਸਕਦਾ ਹੈ, ਜਿਸ ਕਰਕੇ ਗੰਭੀਰ ਹਾਲਾਤ ਪੈਦਾ ਹੋ ਸਕਦੇ ਨੇ। ਫਿਰ ਅਦਾਲਤ ਨੇ ਕੀ ਕਿਹਾ ਕਿ ਜੋ ਲੋਕ ਜੇਲ੍ਹ ਜਾਂ ਹਿਰਾਸਤ ਵਿੱਚ ਨੇ, ਉਹ ਸੰਸਦ ਇਜਲਾਸ ਦਾ ਲਾਹਾ ਨਹੀਂ ਚੁੱਕ ਸਕਦੇ। ਸਰਕਾਰ ਨੇ ਇਹਦੇ ਤੇ ਕਈ ਅਦਾਲਤਾਂ ਦੇ ਪੁਰਾਣੇ ਫੈਸਲਿਆਂ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਜੇਲ੍ਹ 'ਚ ਬੰਦ ਜਾਂ ਨਿਆਂਇਕ ਹਿਰਾਸਤ ਵਿੱਚ ਰਹਿ ਰਹੇ ਵਿਅਕਤੀ ਸੰਸਦ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ, ਲਾਭ ਨਹੀਂ ਲੈ ਸਕਦੇ। ਹਾਈ ਕੋਰਟ ਨੇ ਵੀ ਮੰਨਿਆ ਕਿ ਮੌਜੂਦਾ ਕਾਨੂੰਨ ਅਜਿਹੀ ਇਜਾਜ਼ਤ ਨਹੀਂ ਦਿੰਦਾ ਔਰ ਅਖੀਰ 'ਚ ਕੋਰਟ ਨੇ ਮਾਮਲੇ ਦੀ ਅਗਲੀ ਸੁਣਵਾਈ ਸੋਮਵਾਰ ਤੱਕ ਲਈ ਟਾਲ ਦਿੱਤੀ ਹੈ। ਪਰ ਸਵਾਲ ਵੱਡਾ ਹੈ ਕਿ ਬਾਕੀ ਮਸਲਿਆਂ ਦਾ ਜ਼ਿਕਰ ਤੇ ਕੀਤਾ ਕਿ ਇੰਜੀਨੀਅਰ ਰਾਸ਼ਿਦ ਵਾਲਾ ਕਿਉਂ ਨਹੀਂ ਕੀਤਾ ਗਿਆ? ਸੋ ਇਹ ਇੱਕ ਵੱਡਾ ਮਸਲਾ ਹੈ, ਤਾਰੀਖ ਅਗਲੀ ਪੈ ਗਈ ਹੈ, ਪਰ 15 ਲੋਕਾਂ ਦੇ ਕਤਲ ਦੀ ਪਲੈਨਿੰਗ ਬਿਆਨ ਜਿਹੜਾ ਹੋਗਾ ਉਹ ਕੌਮੀ ਸੁਰੱਖਿਆ ਲਈ ਖਤਰਾ ਪੈਦਾ ਹੋ ਸਕਦਾ ਹੈ। ਸਪੀਕਰ ਵੀ ਅੰਮ੍ਰਿਤਪਾਲ ਨੂੰ ਰੋਕ ਨਹੀਂ ਪਾਉਣਗੇ, ਉਹ ਦੇਸ਼ ਵਿਰੋਧੀ ਅਨਸਰਾਂ ਦੇ ਪੱਖ 'ਚ ਬਿਆਨ ਦੇ ਦੇਗਾ, ਜਿਸ ਕਰਕੇ ਖਤਰਾ ਪੈਦਾ ਹੋ ਸਕਦਾ ਹੈ। ਇਹ ਬਿਆਨ ਪੰਜਾਬ ਸਰਕਾਰ ਨੇ ਦਿੱਤੇ ਨੇ ਔਰ ਐਸੇ ਕਰਕੇ ਕਹਿ ਰਹੇ ਕਿ ਐਸੇ ਕਰਕੇ ਅਸੀਂ ਤੀਜੀ ਡਿਟੈਂਸ਼ਨ ਵੀ ਲਾਈ ਹੈ ਕਿ 15 ਲੋਕਾਂ ਦੀ ਜਿਹੜੀ ਹੈ ਉਹ ਮਰਡਰ ਦੀ ਪਲੈਨਿੰਗ ਸੀ, ਦੇਸ਼ ਵਿਰੋਧੀ ਅਨਸਰਾਂ, ਆਪਣਾ ਖਾਲਿਸਤਾਨੀ ਜਥੇਬੰਦੀਆਂ ਤੇ ਗੈਂਗਸਟਰਾਂ ਦੇ ਸੰਪਰਕ 'ਚ ਸੀ। ਪਰ ਫਿਲਹਾਲ ਸੋਮਵਾਰ ਤੱਕ ਲਈ ਸੁਣਵਾਈ ਟਲ ਗਈ ਹੈ। ਸੋਮਵਾਰ ਨੂੰ ਸੁਣਵਾਈ ਹੋਣੀ ਹੈ, ਉਸ ਤੋਂ ਬਾਅਦ 3 ਦਿਨ ਦਾ ਹੋਰ ਸੈਸ਼ਨ ਰਹਿ ਜਾਏਗਾ। ਇਜਾਜ਼ਤ ਮਿਲਦੀ ਨਹੀਂ ਮਿਲਦੀ ਹੈ, ਸੋਮਵਾਰ ਨੂੰ ਪਤਾ ਲੱਗੇਗਾ। ਪਰ ਕੁੱਲ ਮਿਲਾ ਕੇ ਤਰੀਕ ਤੇ ਤਰੀਕ ਜ਼ਰੂਰ ਪਈ ਹੈ, ਪਰ ਨਾਲ ਦੇ ਨਾਲ ਜਿਹੜੇ ਪੰਜਾਬ ਸਰਕਾਰ ਨੇ ਤਰਕ ਦਿੱਤੇ ਨੇ, ਹੁਣ ਉਹਨਾਂ ਨੂੰ ਲੈ ਕੇ ਇੱਕ ਨਵੀਂ ਚਰਚਾ ਜ਼ਰੂਰ ਛਿੜਨ ਵਾਲੀ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।